ਹਾਂਜੀ ਦੋਸਤੋ, ਕੀ ਹਾਲ ਆ ਜੀ ਸਾਰਿਆਂ ਦਾ? ਤੇ ਜੁੜ ਜਾਓ, ਫਿਰ ਕਰਦੇ ਆਂ ਗੱਲਬਾਤ। ਆਵਾਜ਼ ਦੱਸ ਦਿਓ ਵੀ ਆਉਂਦੀ ਆ ਸਹੀ ਕਿ ਨਹੀਂ, ਫਿਰ ਅੱਗੇ ਗੱਲਬਾਤ ਤੋਰਦੇ ਆਂ। ਆਜੋ ਕਰਾਂ, ਕਮੈਂਟ ਕਰਕੇ ਦੱਸੋ ਵੀ ਓਕੇ ਰਿਪੋਰਟ। ਕਿਰਾਂ ਜੁੜ ਜਾਓ ਇੱਕ ਵਾਰੀ। ਹਾਂਜੀ ਬਾਈ ਜੀ, ਕੀ ਹਾਲ ਆ ਜੀ ਸਾਰਿਆਂ ਦਾ? ਹੋਰ ਠੀਕ ਠਾਕ ਜੀ? ਕੀ ਬਣਦਾ, ਕੀ ਜੁੜਦਾ, ਗਾਹਾਂ ਅੱਗੇ ਗੱਲਬਾਤ ਕਰਾਂਗੇ। ਇੱਕ ਵਾਰੀ ਆਵਾਜ਼ ਦੱਸੋ, ਕਮੈਂਟ ਕਰੋ। ਲਵਪ੍ਰੀਤ, ਕੀ ਹਾਲ ਆ ਵੀਰੇ? ਆਵਾਜ਼ ਸਹੀ ਆ ਰਹੀ ਹੈ? ਆਉਂਦੀ ਆਵਾਜ਼ ਕਹਿੰਦਾ ਅਮਰ ਰਹਿਲ ਬਈ। ਬਈ ਗੱਲਬਾਤ ਦਾ ਵਿਸ਼ਾ ਅੱਜ ਤੋਰਦਿਆਂ ਵੀ ਪਹਿਲਾਂ ਤਾਂ ਹਾਕੀ ਵਾਲੇ ਜਿਹੜੇ ਆਪਣੇ ਨੌਜਵਾਨ ਆ। ਮੰਨਾ ਸਿੱਧੂ ਮਹਾਰਾਜ, ਕੀ ਹਾਲ ਆ ਬਾਈ? ਠੀਕ ਆ, ਤੁਸੀਂ ਦੱਸੋ? ਪਹਿਲਾਂ ਤਾਂ ਹਾਕੀ ਵਾਲੇ ਨੌਜਵਾਨਾਂ ਨੂੰ ਆਪਾਂ ਵਧਾਈ ਦੇ ਦਈਏ ਵੀ ਉਹਨਾਂ ਨੇ ਕੰਮ ਖਿੱਚਿਆ ਵਾ ਪੂਰਾ ਨਜਾਇਜ਼। ਰਵੀ ਕੁਮਾਰ ਕਹਿੰਦਾ ਕੀ ਹਾਲ ਆ ਵੀਰ ਰੰਧਾਵੇ? ਠੀਕ ਆ। ਆਹਾ ਹਨੀ ਸਿੰਘ ਕਹਿੰਦਾ ਸੌਂ ਜਾ ਤੂੰ, ਸੌਂ ਭਰਾ, ਤੂੰ ਇੱਧਰ ਕਿੱਧਰ ਆ ਗਿਆ ਲਾਈਵ ਦੇਖਣ? ਫਿਰ ਸੌਂ ਯਾਰ ਜਾ ਕੇ, ਤੂੰ ਇੱਧਰ ਕਿੱਧਰ ਫਿਰਦਾ? ਜੁੜ ਜੋ ਕਰਾਂ। ਅਮਨ ਰਹਿਲ ਕਹਿੰਦਾ ਆਵਾਜ਼ ਸਹੀ ਆ ਵੀਰੇ। ਅੰਮ੍ਰਿਤਪਾਲ ਕਹਿੰਦਾ ਠੀਕ ਆ ਵੀਰੇ। ਤੇ ਹੈਲੋ ਜੀ, ਕਿਵੇਂ ਆ ਬਾਈ? ਵੀਡੀਓ ਸ਼ੇਅਰ ਕਰ ਦਿਓ, ਦੱਬ ਕੇ ਖਿੱਚ ਦਿਓ ਕੰਮ। ਅੰਮ੍ਰਿਤਪਾਲ, ਜਤਿੰਦਰ ਕੰਬੋਜ, ਕੀ ਹਾਲ ਆ ਵੀਰੇ? ਠੀਕ ਆ, ਠੀਕ ਆ ਵੀਰੇ। ਲਵਪ੍ਰੀਤ ਵੀਰੇ, ਕੀ ਹਾਲ ਆ? ਹੂੰ ਜਤਿੰਦਰ ਕੰਬੋਜ, ਕੀ ਹਾਲ ਆ ਵੀਰੇ? ਹਾਂ ਵੀਰੇ, ਠੀਕ ਆ। ਆਹਾ ਪ੍ਰਵਿੰਦਰ ਸਿੰਘ ਵਰਾਂਚ ਭੇੜ ਆ ਇਹ, ਪਤਾ ਨਹੀਂ ਕੀ ਆ। ਤੈਨੂੰ ਲੈਬ ਤੇ ਇੱਥੇ ਤੈਨੂੰ ਕਾਰਡ ਪਾ ਕੇ ਨਹੀਂ ਸੱਦਿਆ, ਤੂੰ ਤਿੱਤਰ ਹੋ ਲੈਬ ਤੋਂ ਭਰਾ ਇੱਥੋਂ, ਜੇ ਤੈਨੂੰ ਨਹੀਂ ਚੰਗਾ ਲੱਗਦਾ ਜਾ। ਜਸਵਿੰਦਰ ਸਿੰਘ ਸਿੱਧੂ ਕਿਵੇਂ ਆ ਬਾਈ? ਠੀਕ ਆ। ਜਸਵਿੰਦਰ ਕੜੈਲੀ, ਜਸਵੰਤ ਸਿੰਘ ਹੈਲੋ, ਕੀ ਹਾਲ ਆ ਵੀਰੇ? ਮਨਜੀਤ ਸਿੰਘ ਪੰਜਾਬੀ ਅਕਸਨ ਤੋਂ ਆ ਵੀਰੇ। ਰਕੇਸ਼ ਰੈਂਕੂ ਠੀਕ ਆ ਬਾਈ, ਸਤਿ ਸ੍ਰੀ ਅਕਾਲ। ਹੁਣ ਬਾਈ ਕਹਿੰਦਾ ਟਾਈਮ ਦਸ ਦਸ ਤੋਂ ਵੀ ਉੱਤੇ ਹੋਇਆ ਪਿਆ ਹੈਗਾ। ਜਤਿੰਦਰ ਕੰਬੋਜ, ਕੀ ਹਾਲ ਹੈ ਵੀਰੇ? ਸਤਵਿੰਦਰ ਸਿੰਘ, ਪਰਵਿੰਦਰ ਸਿੰਘ ਬਰਾਜ, ਜਾ ਉੱਡ ਜਾ ਲੈਬ ਚ, ਤੈਨੂੰ ਇੱਥੇ ਕਾਰਡ ਪਾ ਕੇ ਨਹੀਂ ਸੱਦਿਆ, ਭੱਜ ਜਾ ਮੁੜ ਕੇ ਮੇਰੇ ਪੇਜ ਤੇ ਨਾ ਹੀ ਤੇਰਾ ਨਿਬੇੜਤਾ ਮੈਂ। ਤੂੰ ਹੈ ਕੌਣ ਆ? ਤੈਨੂੰ ਸੱਦਿਆ ਕੀ ਨੇ ਇੱਥੇ, ਬੇਇੱਜ਼ਤੀ ਕਰਾਉਣ ਆ ਗਿਆ। ਮਨਪ੍ਰੀਤ ਬੈਂਸ ਸਿੰਘ, ਕੀ ਹਾਲ ਆ ਵੀਰੇ? ਲਵਪ੍ਰੀਤ, ਕੀ ਹਾਲ ਆ ਵੀਰੇ? ਗੁਰਦੀਪ, ਕੀ ਹਾਲ ਆ? ਹਾਂਜੀ ਬਾਈ ਜੀ, ਗੱਲਬਾਤ ਬਾਈ ਕਹਿੰਦਾ ਕਿਵੇਂ ਰੰਧਾਵੇ? ਠੀਕ ਆ। ਬਾਈ ਕਹਿੰਦਾ ਮੇਰਾ ਨਾਂ ਲੈ ਦੇ। ਕੀ ਹਾਲ ਆ ਵੀਰੇ ਲਵਪ੍ਰੀਤ? ਮਲਕੀਤ ਸਿੰਘ, ਕੀ ਹਾਲ ਆ?
ਹਾਂ, ਰਵੀ ਕੁਮਾਰ ਕਹਿੰਦਾ ਹਾਂ ਲਵਪ੍ਰੀਤ ਠੀਕ ਹੈ ਵੀਰੇ। ਮਨਜੀਤ ਸਿੰਘ ਪੰਜਾਬੀ ਜੈਕਸਨ ਕਹਿੰਦਾ ਗੁੱਡ ਬ੍ਰਦਰ, ਠੀਕ ਹੈ ਵੀਰੇ। ਮਲਕੀਤ ਬੂਟ ਹਾਊਸ ਕੀ ਹਾਲ ਆ ਵੀਰੇ? ਠੀਕ ਆ। ਗੁਰਪ੍ਰੀਤ ਸੰਗਰੀਆ ਕੀ ਹਾਲ ਆ ਵੀਰੇ? ਅਮ ਮਨਜੀਤ ਸਿੰਘ ਪੰਜਾਬੀ ਜੈਕਸਨ ਨੈਸ ਵੀਰੇ। ਅਮ ਅਸੀਂ ਤਾਂ ਨਕਲੀ ਇਨਕਲਾਬੀਆਂ। ਪਰਮਿੰਦਰ ਸਿੰਘ ਬਰਾਜ, ਤੂੰ ਪੰਜਾਬ ਬਚਾ ਲਾ ਜੇ ਤੈਥੋਂ ਬਚਦਾਗਾ। ਘਰੇ ਬਹਿ ਕੇ ਕਮੈਂਟ ਨਾਲ ਨਹੀਂ ਬਚਦਾ, ਪਵਾ ਕੋਈ ਪਰਚਾ ਪੁਰਚਾ ਘਰੇ ਬੈਠਾ ਹੀ ਕਰ ਦਾਂਗਾ। ਕੱਲੀ ਭਕਾਈ ਮਾਰਨੀ ਸੌਖੀ ਆ ਕਮੈਂਟ 'ਚ। ਕੁਲਵਿੰਦਰ ਗਿੱਲ ਬਾਈ ਕੀ ਹਾਲ ਆ? ਠੀਕ ਹੈ ਵੀਰੇ। ਸੰਧੂ ਕੀ ਹਾਲ ਆ ਵੀਰੇ? ਹੂੰ ਚਹਿਲ ਮਾਨਸਾ ਵਾਲਾ ਆ ਗਿਆ, ਕੀ ਹਾਲ ਆ ਵੀਰੇ? ਅਮ ਅਮਰਜੀਤ ਸ਼ਰਮਾ ਜੀਤ ਕਹਿੰਦਾ ਸਤਿ ਸ੍ਰੀ ਅਕਾਲ ਵੀਰੇ, ਠੀਕ ਆ। ਨਿਊ ਸ਼ਾਪ ਬਾਈ ਰਾਮਪੁਰੇ ਵਾਲਾ ਕਦੋਂ ਖੋਲਣੀ ਆ? ਗੁਰਤੇਜ ਸਿੰਘ ਮਨੂਕੇ ਵਾਲਾ ਕਿਵੇਂ ਹੋ ਜਗਦੀਪ? ਠੀਕ ਆ ਵੀਰੇ। ਸੁੱਖੀ ਵੈਦਵਾਨ ਕੀ ਹਾਲ ਆ ਵੀਰੇ? ਕੋਈ ਗੱਲ ਨਹੀਂ ਬਾਈ, ਤੁਸੀਂ ਉਹ ਕੋਈ ਗੱਲ ਨਹੀਂ ਵੀਰੇ, ਖੋਲੋ। ਅਹ ਸ਼ਰਮਾ ਸਾਹਿਬ ਰਾਮਪੁਰੇ ਵਾਲਾ ਕਹਿੰਦਾ ਵੀ ਨਿਊ ਸ਼ਾਪ ਖੋਲਣੀ ਆ, ਖੋਲੋ ਕੋਈ ਨਾ ਵੀਰੇ, ਆਵਾਂਗੇ ਲਾਜ਼ਮੀ, ਪੱਕਾ ਪਹੁੰਚਾਂਗੇ, ਖੋਲੋ ਕਰਾਂ। ਮਨਦੀਪ ਭੰਗੂ ਕੀ ਹਾਲ ਆ ਵੀਰੇ? ਜਤਿੰਦਰ ਕੰਬੋਜ, ਜਤਿੰਦਰ ਕੰਬੋਜ, ਜਗਦੀਪ ਰੰਧਾਵਾ ਜਿੰਦਾਬਾਦ ਵੀਰੇ, ਜਿਉਂਦਾ ਰਹੇ। ਹੋਰ ਸੁਣਾਓ ਕੋਈ ਨਵੀਂ ਤਾਜੀ ਗੱਲਬਾਤ? ਜਸਵਿੰਦਰ ਸਿੰਘ ਹਾਂਜੀ ਹਾਂਜੀ ਬਾਈ, ਹੋਰ ਸਭ ਓਕੇ ਰਿਪੋਰਟ ਵੀਰੇ। ਜਤਿੰਦਰ ਕੰਬੋਜ, ਜਸਵੰਤ ਸਿੰਘ, ਜਸਵੰਤ ਸਿੰਘ, ਹਰਪਾਲ ਸਿੰਘ, ਲਾਜੂ ਬ੍ਰਦਰ ਠੀਕ ਆ। ਹਾਂ ਵੀਰੇ। ਆਮਨ ਚੌਧਰੀ, ਜਗਦੀਪ ਸਿਰਾ ਠੀਕ ਆ ਵੀਰੇ, ਤੁਸੀਂ ਦੱਸੋ ਵੀਰੇ ਕਿਵੇਂ ਹੋ? ਠੀਕ ਆ। ਮਨਪ੍ਰੀਤ ਬੈਂਸ ਕੀ ਗੱਲ ਕਰਨੀ ਹੈ ਬਾਈ? ਠੀਕ ਆ ਵੀਰੇ, ਗੱਲਬਾਤ ਤਾਂ ਵੀਰੇ ਬਸ ਤੁਹਾਡੇ ਨਾਲ ਕਰਨ ਆ ਗਏ। ਮਨਦੀਪ ਭੰਗੂ ਕਹਿੰਦਾ ਮੀਂਹ ਕਿਵੇਂ ਆ? ਮੀਂਹ ਬਾਈ ਸੋਨੂੰ ਪੁੱਛਦੇ ਆ, ਮੀਂਹ ਵਧੀਆ ਪਈ ਜਾਂਦਾ, ਵਾਹਵਾ ਦਿਨ ਹੋ ਗਏ, ਠੰਡ ਆ ਵਧੀਆ। ਮਨਜੀਤ ਸਿੰਘ ਪੰਜਾਬੀ ਜੈਕਸਨ ਕਹਿੰਦਾ ਬਹੁਤ ਵਧੀਆ, ਠੀਕ ਆ ਵੀਰੇ, ਵਧੀਆ ਹੀ ਚਾਹੀਦਾ। ਹੋਰ ਸੁਣਾਓ ਵੀਰੇ। ਬਾਈ ਕਹਿੰਦਾ ਹਾਂ ਵੀਰੇ ਦੁਕਾਨਾਂ ਦੀ ਐਡ ਕਰਕੇ ਆਈ ਸੀ ਅੱਜ। ਬਾਈ ਕਹਿੰਦਾ ਦੁਕਾਨ ਦਾ ਕੋਈ ਨਵਾਂ ਆਫਰ ਲਿਆ? ਕੋਈ ਨਾ ਵੀਰੇ, ਲਿਆਵਾਂਗੇ ਆਫਰ, ਨਵੀਂ ਐਡ ਕੋਈ ਤੁਹਾਨੂੰ ਦਿਖਾਵਾਂਗੇ ਜਦੋਂ ਵੀ ਕੋਈ ਨਵੀਂ ਐਡ ਆਊਗੀ ਪੱਕਾ। ਮਨਜੀਤ ਸਿੰਘ ਪੰਜਾਬੀ ਜੈਕਸਨ ਕੀ ਹਾਲ ਹੈ ਵੀਰੇ? ਠੀਕ ਆ, ਠੀਕ ਆ ਵੀਰੇ। ਆਰ ਕੇ ਜੋਸ਼ੀ ਕੀ ਹਾਲ ਆ ਵੀਰ ਜੀ? ਠੀਕ ਆ ਬਾਈ, ਤੁਸੀਂ ਦੱਸੋ ਵੀ ਕਿਵੇਂ ਹੋ? ਹੂੰ ਅ ਟੂਲ ਪਲਾਜ਼ੇ ਦਾ ਵੀਰੇ ਪਤਾ ਨਹੀਂ ਯਾਰ ਉਹ ਲਾਡੋਵਾਲ ਦਾ ਕੀ ਬਣਿਆਗਾ।
ਹਾਂ, ਲਾਡੋਵਾਲ ਟੋਲ ਪਲਾਜ਼ੇ ਦਾ ਪਤਾ ਨਹੀਂ ਵੀਰੇ ਖੁੱਲ ਗਿਆ ਕਿ ਨਾ, ਉਹਦਾ ਰੌਲਾ ਵਾਹਵਾ ਸੀਗਾ ਉਦੋਂ, ਕੋਰਟ ਨੇ ਖੁਲਾਤਾ ਸੀ ਮੈਨੂੰ ਲੱਗਦਾ। ਅ ਆ ਪਰਮਿੰਦਰ ਸਿੰਘ ਬਰਾਜ, ਭੇਡੇ ਉੱਡ ਜਾ, ਤੈਨੂੰ ਇੱਥੇ ਸੱਦਿਆ ਕੀਹਨੇ ਆ? ਕਾਰਡ ਪਾ ਕੇ ਬੁਲਾਇਆ ਤੈਨੂੰ? ਨੰਬਰ ਦੇ ਦੇ ਜੇ ਮਿਲਣਾ ਹੋਇਆ ਮਿਲਣੀ ਜਿੱਥੇ ਮਿਲਣਾ, ਤੈਨੂੰ ਬੁਲਾਇਆ ਕੀਹਨੇ ਆ? ਚਿੱਠੀ ਪਾਈ ਆ ਮੇਰੇ ਪੇਜ ਤੇ? ਤਿੱਤਰ ਹੋ ਇੱਥੋਂ, ਤੇਰੇ ਵਰਗੇ ਸੌ ਟੱਕਰਦੇ ਆ ਸਾਨੂੰ। ਜੇ ਤੇਰੇ ਵਰਗਿਆਂ ਤੋਂ ਐਂ ਦਬਣ ਲੱਗ ਗਏ ਫਿਰ ਤਾਂ ਸਾਡਾ ਨਿਬੜ ਗਿਆ, ਸਾਨੂੰ ਸਮਾਜ ਚ ਕੌਣ ਰਹਿਣ ਦੂ? ਰਾਜਾ ਗੰਦਾਰਾ, ਕੀ ਹਾਲ ਆ ਬਈ? ਰੰਧਾਵਾ ਸਾਹਿਬ ਠੀਕ ਆ? ਲਾਡੀ ਕੋਟੜਾ, ਹੂੰ ਮੀਂਹ ਭੇਜ ਦਿਆਂਗੇ ਵੀਰੇ, ਮੀਂਹ ਕੋਈ ਚੱਕਰ ਨਹੀਂ, ਮੀਂਹ ਭੇਜ ਦਿਆਂਗੇ। ਹੋਰ ਦੱਸ ਵੀਰੇ, ਠੀਕ ਆ? ਉਹਦਾ ਬਈ ਲਾਡੋ ਲਾਡੋਵਾਲ ਟੂਲ ਪਲਾਜ਼ੇ ਦਾ ਉਹ ਕੋਰਟ ਨੇ ਮਤਲਬ ਦਾ ਪੁਲਿਸ ਲਾ ਕੇ ਮਤਲਬ ਉਹਨਾਂ ਨੇ ਖੁਲਾਤਾ ਯਾਰ ਉਹ, ਉਹਦਾ ਹਜੇ ਕੋਈ ਸਿਸਟਮ ਨਹੀਂ ਬਣਿਆ। ਤੇ ਹੋਰ ਦੱਸੋ ਬਾਈ ਜੀ, ਕੀ ਹਾਲ ਆ? ਸੈੱਟੋ? ਹਾਂ, ਜਸਮੈਨ, ਕੀ ਹਾਲ ਆ ਬ੍ਰਦਰ? ਠੀਕ ਆ ਵੀਰੇ। ਅਹ ਸੰਤੋਖ ਸਿੰਘ ਹੈਲੋ, ਕੀ ਹਾਲ ਆ? ਮਨਦੀਪ ਭੰਗੂ, ਆਪਣਾ ਇੱਕ ਹਲਕਾ ਰਾਮਪੁਰਾ ਫੂਲ। ਹਾਂਜੀ, ਰਾਮਪੁਰੇ ਫੂਲ ਹਲਕੇ ਤੋਂ ਆ ਗਏ ਵੀਰੇ, ਠੀਕ ਆ। ਹੋਰ ਸੁਣਾਓ ਕੋਈ ਨਵੀਂ ਤਾਜੀ? ਹਾਂ ਹਾਂ ਸੰਤੋਖ ਸਿੰਘ, ਕੀ ਹਾਲ ਆ ਵੀਰੇ? ਮਨਦੀਪ ਭੰਗੂ, ਕੀ ਹਾਲ ਆ ਵੀਰੇ? ਠੀਕ ਆ। ਤੇ ਬਾਈ ਕਹਿੰਦਾ ਕੱਲ ਇੱਕ ਇੱਧਰ ਮਾਨਸਾ ਕੰਨੀ ਟੂਲ ਪਲਾਜ਼ਾ ਪੱਟਤਾ। ਹਾਂ ਬਈ, ਉਹ ਕਿਸਾਨ ਯੂਨੀਅਨ ਨੇ ਪੱਟਿਆ ਗਿਆ ਉਹ। ਹੋਰ ਸੁਣਾਓ ਕੋਈ ਨਵੀਂ ਤਾਜੀ? ਮੀਂਹ ਬਾਈ ਕਹਿੰਦਾ ਤੁਹਾਡੇ, ਹਾਂ ਮੀਂਹ ਸਾਰੇ ਕਿਤੇ ਪਈ ਜਾਂਦਾ ਵੀਰੇ, ਪੰਜਾਬ 'ਚ ਸਾਰੇ ਕਿਤੇ ਮੀਂਹ ਪੈ ਰਿਹਾ ਇਸ ਟਾਈਮ, ਕਿਤੇ ਨਹੀਂ ਹੈਗਾ ਵੀ ਨਹੀਂ ਪੈ ਰਿਹਾ, ਦੱਬਿਆ ਪਿਆ ਕੰਮ ਪੂਰਾ। ਸਿੰਦਾ ਭੁੱਲਰ ਹੈਲੋ ਵੀਰ ਜੀ, ਠੀਕ ਆ ਵੀਰੇ, ਠੀਕ ਆ, ਤੁਸੀਂ ਦੱਸੋ, ਸੁਣਾਓ ਕੋਈ ਨਵੀਂ ਤਾਜੀ? ਠੀਕ ਆ ਵੀਰੇ। ਸੰਜੇ ਸਾਹਨੇਵਾਲ ਵੀਰੇ, ਸਿੱਧੂ ਮੈਰਿਜ ਕਿਵੇਂ ਰੰਧਾਵਾ ਸਾਹਿਬ? ਠੀਕ ਆ। ਸੰਜੀਵ ਸਾਹਨੇਵਾਲ ਵੀਰੇ, ਲੁਧਿਆਣੇ ਲਾਓ ਕਦੇ ਚੱਕਰ। ਪੱਕਾ ਵੀਰੇ, ਲੁਧਿਆਣੇ ਆ ਕੇ ਜਾਵਾਂਗੇ, ਕਦੋਂ ਵੀ ਟਾਈਮ ਲੱਗਿਆ ਨਾ ਪੱਕਾ ਪਹੁੰਚਾਂਗੇ। ਜੱਸੀ ਗਰੇਵਾਲ, ਕੀ ਹਾਲ ਚਾਲ ਨੇ ਰੰਧਾਵਾ ਸਾਹਿਬ? ਠੀਕ ਆ ਵੀਰੇ, ਕੋਈ ਗੱਲ ਨਹੀਂ। ਲਾਡੀ ਕੋਟੜਾ ਕਹਿੰਦਾ ਜਗਦੀਪ ਦੱਲਿਆਂ ਦੀ ਪਰਵਾਹ ਨਹੀਂ ਕੀਤੀ, ਇਹ ਤਾਂ ਆ ਜਾਂਦੇ ਆ ਵੀਰੇ। ਸੰਤੋਖ ਸਿੰਘ ਕਹਿੰਦਾ ਬਾਈ ਕਹਿੰਦਾ ਮੈਂ ਵਾਲੇ ਤੋਂ ਆ। ਤੇ ਕੁਲਵਿੰਦਰ ਸਿੰਘ ਕੁਲਵਿੰਦਰ ਸਿੰਘ ਚੀਮਾ, ਕੀ ਹਾਲ ਰੰਧਾਵਾ ਬਾਈ? ਮਲੇਰਕੋਟਲੇ ਤੋਂ। ਠੀਕ ਆ ਵੀਰੇ, ਮਲੇਰਕੋਟਲੇ ਤੋਂ ਤੁਸੀਂ, ਬਸ ਸਹੀ ਹੈ ਇੰਡੀਆ। ਸਰਬਜੀਤ ਸਿੰਘ ਨੀਟੂ, ਕੀ ਹਾਲ ਆ ਵੀਰੇ? ਗੁੱਡ ਜੌਬ। ਠੀਕ ਆ ਵੀਰੇ, ਜਿਉਂਦੇ ਰਹੋ। ਹੋਰ ਸੁਣਾਓ ਕੋਈ ਨਵੀਂ ਤਾਜੀ? ਹਾਂ ਵੀਰੇ, ਹਾਂ।
ਇਹ ਕਿਰਨਪਾਲ ਸਿੰਘ ਨਥਾਣਾ, ਠੀਕ ਆ ਵੀਰੇ। ਤੇ ਬਾਈ ਕਹਿੰਦਾ ਸਾਡੇ ਵੀ ਮੀਂਹ ਪੈ ਗਿਆ। ਠੀਕ ਆ ਵੀਰੇ, ਠੀਕ ਆ, ਮੀਂਹ ਪੈ ਗਿਆ ਤਾਂ ਠੀਕ ਆ ਤੁਹਾਡੇ। ਸੁਖਜਿੰਦਰ ਕਹਿੰਦਾ ਸਤਿ ਸ੍ਰੀ ਅਕਾਲ ਵੀਰੇ, ਠੀਕ ਆ। ਅਮੀ ਚੌਧਰੀ, ਮਨਦੀਪ ਪੰਗੂ ਕਹਿੰਦਾ ਮੁੰਡੀ ਸਿਧਾਣਾ ਵੀ ਆ ਗਿਆ। ਠੀਕ ਆ, ਠੀਕ ਆ ਵੀਰੇ। ਮਨਜੀਤ ਸਿੰਘ ਪੰਜਾਬੀ ਜੰਕਸ਼ਨ ਵਾਲਾ ਫੇਰ ਆ ਗਿਆ ਭਰਾ। ਮਨਜੀਤ ਸਿੰਘ ਪੰਜਾਬੀ ਜੰਕਸ਼ਨ ਵਾਲਿਆ, ਬਹੁਤ ਵਾ ਬਹੁਤ ਚਿਰ ਦੇ ਤੂੰ ਕਮੈਂਟ ਕਰੀ ਨਾ ਹੋ, ਠੀਕ ਆ। ਜੱਸੀ ਗਰੇਵਾਲ, ਕੀ ਹਾਲ ਚਾਲ ਨੇ ਰੰਧਾਵਾ ਜੀ? ਠੀਕ ਆ, ਠੀਕ ਆ ਵੀਰੇ, ਤੁਸੀਂ ਦੱਸੋ ਹੋਰ ਵਧੀਆ ਵੀਰੇ? ਜੱਸੀ ਗਰੇਵਾਲ ਠੀਕ ਆ ਵੀਰੇ। ਅ ਬੱਬੂ ਸਿੰਘ ਧਾਲੀਵਾਲਾ ਲੋ ਫੇਰ ਆ ਗਏ, ਕਿਆ ਲੱਗਤਾ ਵਾ ਕਿ ਨਹੀਂ ਲੋਟेंगे। ਬੱਬੂ ਸਿੰਘ ਧਾਲੀਵਾਲ ਹਿੰਦੀ ਜੀ ਕੀ ਲਿਖੀ ਜਾਂਦਾ, ਕੀ ਕਰੀ ਜਾਂਦਾ ਤੂੰ ਮੌੜਾਂ ਵਾਲਿਆ? ਰਾਜ ਕੁਮਾਰ ਰਾਜੂ ਕੀ ਹਾਲ ਆ ਬ੍ਰਦਰ? ਠੀਕ ਆ। ਕੀ ਲਿਖੀ ਜਾਂਦਾ ਬੱਬੂ ਸਿੰਘ ਧਾਲੀਵਾਲ? ਸਿੱਧੂ ਮੈਰਿਜ ਬਿਊਰੋ ਪੱਖੋ ਕਲਾ, ਪੱਖੋ ਕਲਾ ਆਏ ਤਾਂ ਇੱਧਰ ਆਇਓ, ਕੋਈ ਗੱਲ ਨਹੀਂ ਵੀਰੇ, ਆਵਾਂਗੇ। ਬੋਬੀ ਭੁੱਲਰ ਕੀ ਹਾਲ ਆ? ਠੀਕ ਆ। ਅਮਰਾ ਬਾਈ ਹੈਲੋ, ਠੀਕ ਆ। ਤੇ ਪੱਕਾ ਵੀਰੇ ਆ ਕੇ ਜਾਵਾਂਗੇ, ਕੋਈ ਚੱਕਰ ਨਹੀਂ, ਜਿੱਥੇ ਬੁਲਾਉਂਗੇ ਕੋਈ ਚੱਕਰ ਨਹੀਂ, ਪਹੁੰਚ ਜਾਂਗੇ। ਜੈਮਾਲ ਸਿੰਘ ਹੁੰਦਲ ਸਤਿ ਸ੍ਰੀ ਅਕਾਲ ਵੀਰੇ। ਰਵੀ ਕੁਮਾਰ, ਹਾਂ ਠੀਕ ਆ ਵੀਰੇ, ਠੀਕ, ਤੁਸੀਂ ਦੱਸੋ ਰਵੀ ਕੁਮਾਰ ਵੀਰੇ ਕੀ ਹਾਲ ਆ? ਹੋ ਠੀਕ ਠਾਕ ਆ? ਹਨੇਰਾ ਹੋਇਆ ਪਿਆ, ਬੰਦੇ ਸੁੱਤੇ ਪਏ ਆ। ਹੁਣ ਤਾਂ ਬਾਬਾ ਜੁੜ ਗਏ ਆਪਣੇ ਨਾਲ ਬੰਦੇ, ਫਿਰ ਵੀ ਚਲੋ ਆਹ ਟਾਈਮ ਸੌਂ ਸੂ ਜਾਂਦੇ ਆ ਬੰਦੇ ਆਪਣੇ। ਹਾਂ ਵੀਰੇ, ਹਾਂ ਕਮੈਂਟ ਕਰਦਾ ਉੱਥੇ ਆਇਆ ਨਹੀਂ ਯਾਰ ਵੀਰੇ। ਗੁਰਦਰਸ਼ਨ ਸਿੰਘ ਕੀ ਹਾਲ ਚਾਲ ਆ? ਠੀਕ ਆ ਵੀਰੇ। ਢਿੱਲੋਂ ਪਰਮਜੀਤ ਠੀਕ ਆ ਵੀਰੇ, ਤੁਸੀਂ ਸੁਣਾਓ। ਅ ਦੀਪਾ ਸਿੰਘ ਬੁੱਟਰ ਰੰਧਾਵੇ ਵੀਰੇ ਕੀ ਹਾਲ ਆ? ਦੀਪਾ ਗਿੱਦੜਬਾਹੇ ਤੋਂ, ਠੀਕ ਆ ਵੀਰੇ। ਬੱਬੂ ਸਿੰਘ ਧਾਲੀਵਾਲ ਮੌੜ ਵਾਲਾ ਕਹਿੰਦਾ ਡਾਇਲੌਗ ਮਾਰਿਆ ਹਿੰਦੀ 'ਚ, ਠੀਕ ਆ। ਸਿੱਧੂ ਮੈਰਿਜ ਕਹਿੰਦਾ ਗਰਦ ਠਾ ਦਿਆਂਗੇ। ਹਾਂ ਵੀਰੇ, ਠਾ ਦਿਆਂਗੇ ਗਰਦ, ਗਰਦ ਤਾਂ ਆਪਾਂ ਠਾਈ ਰੱਖਣੀ ਆ, ਬਾਬੇ ਦੀ ਮਿਹਰ ਚਾਹੀਦੀ ਆ। ਮਨਜੀਤ ਸਿੰਘ ਪੰਜਾਬੀ ਜੰਕਸ਼ਨ ਕਿਸਾਨ ਅੰਦੋਲਨ ਜਿੰਦਾਬਾਦ, ਠੀਕ ਆ ਵੀਰੇ। ਸਰਪੰਚ ਮਨਜੀਤ ਸਿੰਘ ਕੀ ਹਾਲ ਆ ਬਾਈ ਜੀ? ਬਾਈ ਕਹਿੰਦਾ ਸਰਪੰਚੀ ਦੀਆਂ ਵੋਟਾਂ ਕਦੋਂ ਆ? ਬਈ ਸਰਪੰਚੀ ਦੀਆਂ ਵੋਟਾਂ ਦਾ ਹਜੇ ਕੋਈ ਪਤਾ ਨਹੀਂ ਬਈ ਕਦੋਂ ਆ ਯਾਰ, ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂਗਾ। ਪਤਾ ਨਹੀਂ ਕਿਤੇ ਖੜਾ ਹੋਣਾ ਬਾਈ ਕਿਸੇ ਨੇ। ਅਮਰਾ ਬਾਈ ਹੈਲੋ, ਰਾਮਿਆਣਾ ਪਿੰਡ ਆ, ਠੀਕ ਆ ਵੀਰੇ। ਮੈਨੂੰ ਲੱਗਦਾ ਬਾਈ ਨੇ ਵੋਟਾਂ 'ਚ ਖੜਾ ਹੋਣਾ, ਗੱਲਾਂ ਕਰੀ ਜਾਂਦਾ ਹੈਗਾ, ਬਸ ਸਹੀ ਹੈ ਜਿੰਦੇ ਵੀਰੇ। ਤੇ ਗੁਰਜੰਟ ਖੰਗੂੜਾ ਕੀ ਹਾਲ ਆ? ਬਲਵਿੰਦਰ ਸ਼ਰਮਾ ਕੀ ਹਾਲ ਆ? ਠੀਕ ਆ ਵੀਰੇ। ਬਾਈ ਨੇ ਵੋਟਾਂ 'ਚ ਖੜਾ ਹੋਣਾ ਸਰਪੰਚੀ ਬਾਰੇ ਵਾਲਾ ਪੁੱਛੀ ਜਾਂਦਾ ਹੈਗਾ ਬਈ, ਪਤਾ ਨਹੀਂ ਯਾਰ ਹਜੇ। ਬਲਦੇਵ ਗਰੇਵਾਲ ਕਹਿੰਦਾ ਰੰਧਾਵੇ ਕੈਨੇਡਾ ਤੋਂ ਆ ਵੀਰ, ਹੋਰ ਸਾਰੇ ਠੀਕ ਆ? ਠੀਕ ਆ ਵੀਰੇ, ਤੁਸੀਂ ਦੱਸੋ।
ਸੈੱਟ ਹੋ? ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰੀ ਜਾਓ, ਦੱਬੀ ਚੱਲੋ ਕਿੱਲੀ ਤੇ ਲਾਈਵ ਤੇ ਚੱਲੀ ਜਾਂਦਾ ਤੇ ਆਵਾਜ਼ ਦੱਸ ਦਿਓ। ਦਵਿੰਦਰ ਗੋਰਾ ਕਮੈਨ ਵਾਲਾ ਆ ਗਿਆ ਰੰਧਾਵੇ, ਕੀ ਹਾਲ ਆ? ਠੀਕ ਆ ਵੀਰੇ। ਤੇ ਦਵਿੰਦਰ ਗੋਰਾ ਕਮੈਨ ਵਾਲਾ, ਹੋਰ ਵੀਰੇ? ਸੈੱਟ ਆ, ਸੈੱਟ ਸੈੱਟ, ਤੁਸੀਂ ਦੱਸੋ? ਹਾਂ ਬਈ, ਬਾਈ ਕਹਿੰਦਾ ਖਿੱਚਤੀ ਵੀਡੀਓ, ਸ਼ੇਅਰ ਕਰਤੀ, ਕਰੀ ਜਾਓ ਤੇ ਦੱਬੀ ਚੱਲੋ। ਸਿੱਧੂ ਮੈਰਿਜ ਬਿਊਰੋ ਪੱਖੋ ਕਲਾਂ ਕਮੈਂਟ ਕਰਦਾ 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 ਉਹਦੇ ਕੰਮ ਤੇ ਆ ਗਿਆ, ਕਹਿੰਦਾ ਰਿਸ਼ਤਿਆਂ ਲਈ ਸਾਡੇ ਨਾਲ ਸੰਪਰਕ ਕਰੋ। ਇਲਤੀ ਲਾਣੇ ਵਾਲਾ ਆ ਗਿਆ। ਬਾਬੇ ਕੀ ਹਾਲ ਆ ਇਲਤੀ ਲਾਣੇ ਵਾਲੇ ਦਾ? ਭਾਈ ਇਲਤੀ ਲਾਣਾ ਪੇਜ ਲਾਇਕ ਕਰ ਦਿਓ, ਬੱਕਰੀਆਂ ਦਿਖਾਉਂਦਾ ਹੁੰਦਾ ਵਧੀਆ ਨਸਲ ਦੀਆਂ ਬਾਈ ਆਪਣਾ। ਗੁਰਜੰਟ ਖੰਗੂੜਾ ਅਮਰਜੀਤ ਪਿੰਡ ਜੀਵਨ ਆ ਗਿਆ ਪਿੰਡ ਰਾਜਗੜ੍ਹ ਕੁੱਬੇ, ਜੀਵਨ ਸਿੰਘ ਧਾਲੀਵਾਲ, ਜਗਦੀਪ ਹੀਰਾ ਬੰਦਾ। ਕਹਿੰਦਾ ਚਾਚਾ ਕਹੀ ਜਾਂਦਾ ਮੈਨੂੰ, ਕਹਿੰਦਾ ਜੀਵਨ, ਕਹਿੰਦਾ ਚਾਚਾ ਨਾ ਬੋਲਦੇ, ਬੋਲ ਦਿੰਦੇ ਆ। ਜੀਵਨਾ ਕੀ ਹਾਲ ਆ? ਗੁਰਜੰਟ ਖੰਗੂੜਾ ਪੰਨੂ ਸਿੱਧੂ, ਉਹ ਬੋਲਦਾ ਜੀਵਨ, ਹੁਣ ਕਿੰਨਾ ਕੁ ਲਿਖੇਗਾ, ਬੋਲ ਦਿੰਨਾ। ਜੀਵਨ ਧਾਲੀਵਾਲ ਬੋਲਤਾ। ਕੁਲਦੀਪ ਸਿੰਘ ਸਿੱਧੂ ਸਰਪੰਚ ਆ ਗਿਆ ਬੁੱਗਰਾਂ ਵਾਲਾ ਕੁਲਦੀਪ ਸਿੰਘ ਸਿੱਧੂ। ਉਹ ਜੀਵਨ ਕਿੰਨੇ ਕੁ ਵਾਰੀ ਲਿਖੇਗਾ ਕਮੈਂਟ, ਤੇਰਾ ਨਾਂ ਬੋਲਤਾ, ਦੁਬਾਰੇ ਫੇਰ ਬੋਲਦੇ ਕੋਈ ਗੱਲ ਨਹੀਂ। ਗਰਲਾਲ ਸਿੰਘ ਕਹਿੰਦਾ ਲੰਡਨ ਕਦੋਂ ਆਉਣਾ ਬਈ, ਆ ਜਾਂਗੇ। ਜੈਪਾਲ ਸਿੰਘ ਹੁੰਦਲ ਕਹਿੰਦਾ ਉੱਤਰਾਖੰਡ ਤੋਂ ਰੰਧਾਵਾ ਜੀ, ਠੀਕ ਆ। ਹਰਿਆਣੇ ਵਾਲੇ ਦਾ ਵੀ ਸਾਥ ਦਿਆ ਕਰਾਂਗੇ, ਕੋਈ ਚੱਕਰ ਨਹੀਂ, ਸਾਰਿਆਂ ਦਾ ਸਾਥ ਦੇਵਾਂਗੇ। ਵੀਡੀਓ ਸ਼ੇਅਰ ਕਰ ਦਿਓ, ਆਵਾਜ਼ ਦੱਸ ਦਿਓ, ਕਮੈਂਟ ਕਮੈਂਟ ਦੱਬੀ ਚੱਲੋ ਕਿੱਲੀ। ਦੀਪਕ ਕੁਮਾਰ ਕਹਿੰਦਾ ਵਿੱਕੀ ਕਿਉਂ ਪੁਰੂਆ। ਬਲਵਿੰਦਰ ਸ਼ਰਮਾ ਕਹਿੰਦਾ ਨਰਮੇ ਤੇ ਗੁਲਾਬੀ ਸੁੰਡੀ ਪੈ ਗਈ, ਕਿੱਥੇ ਪੈ ਗਈ ਵੀਰੇ ਇਹ ਦੱਸ ਵੀ, ਨਰਮੇ ਤੇ ਗੁਲਾਬੀ ਸੁੰਡੀ ਕਿੱਥੇ ਪੈ ਗਈ, ਫੇਰ ਪਤਾ ਲੱਗੂ, ਐ ਤਾਂ ਕੀ ਪਤਾ ਲੱਗਦਾ। ਸਰਨਜੀਤ ਕੌਰ ਭੱਟੀ ਨਮਸਕਾਰ ਵੀ ਬੁਲਾ ਦਿਓ। ਨਮਸਕਾਰ ਤਾਂ ਜੀ ਲਾਈਵ ਹੋਣ ਵੇਲੇ ਬੁਲਾਤੀ ਸੀ ਅਸੀਂ। ਐਮ ਕੇ ਹੁੰਦਾ ਕੀ ਹਾਲ ਆ ਵੀਰੇ, ਕੀ ਹਾਲ ਚਾਲ ਆ ਬ੍ਰਦਰ? ਠੀਕ ਆ। ਜੀਵਨ ਕਹਿੰਦਾ ਧੰਨਵਾਦ ਚਾਚਾ, ਚਾਚਾ ਕਹੀ ਜਾਂਦਾ ਮੈਨੂੰ ਅੱਜ, ਪਤਾ ਨਹੀਂ ਕੀ ਚੱਕਰ ਹੈ, ਕਹਿੰਦਾ ਧੰਨਵਾਦ ਚਾਚਾ ਜੀਵਨ, ਕਹਿੰਦਾ ਮੇਰਾ ਨਾਮ ਬੋਲਿਆ। ਇਲਤੀ ਲਾਣੇ ਵਾਲਾ ਕਹਿੰਦਾ ਸਾਡਾ ਭਰਾ ਪੇਜ ਵਾਲਾ ਇਲਤੀ ਵਾਲਾ ਕਹਿੰਦਾ ਸਟਾਰ ਐਕਟਰ ਹੁੰਦਾ ਵਾ ਵੀ, ਇਲਤੀ ਲਾਣਾ ਪੇਜ ਲਾਈਕ ਕਰ ਲਓ, ਬਹੁਤ ਵਧੀਆ ਬੱਕਰੀਆਂ ਦੀਆਂ ਨਸਲਾਂ ਦਿਖਾਉਂਦਾ ਹੁੰਦਾ ਇਹ ਪੇਜ ਤੇ ਬਾਈ। ਸਰਪੰਚ ਟਰਾਂਸਪੋਰਟ ਕਿਵੇਂ ਵੀਰ? ਬਾਲੇ ਮੱਲਾ ਪੁੱਛੀ ਜਾਂਦੇ ਆ ਸਰਪੰਚ 'ਚ ਖੜਾ ਹੋਣਾ, ਕੋਈ ਕਹਿੰਦਾ ਕਿੱਦੇ ਆ ਸਰਪੰਚੀ ਦੇ ਵੋਟਾਂ, ਵੀਰੇ ਮੈਨੂੰ ਨਹੀਂ ਪਤਾ, ਤੁਸੀਂ ਸਰਪੰਚੀ 'ਚ ਖੜਾ ਹੋਣਾ ਗਾ, ਲੱਗੀ ਜਾਂਦਾ ਤੁਹਾਡੀਆਂ ਗੱਲਾਂ ਤੋਂ ਪਤਾ। ਸਿਕੰਦਰ ਗਿੱਲ ਕਿੱਥੋਂ ਆ ਬਈ? ਰਾਜਸਥਾਨ ਮੈਂ ਆ ਕੇ ਜਾਣਾ, ਮੈਨੂੰ ਦੱਸ ਕਿੱਥੇ ਰਹਿਣਾ ਰਾਜਸਥਾਨ। ਸਰਪੰਚ ਟਰਾਂਸਪੋਰਟ ਇਹ ਕਿਵੇਂ ਰੰਧਾਵਾ ਸਾਹਿਬ? ਠੀਕ ਆ ਵੀਰੇ, ਦੱਸ ਮੈਂ ਆ ਜੂ ਵੀਰੇ। ਐਕਟਰ ਲੱਗਦਾ ਭਰਾ, ਜਤਿੰਦਰ ਸਿੰਘ ਕਹਿੰਦਾ ਐਕਟਰ ਲੱਗਦਾ ਭਰਾ ਤੂੰ। ਵੀਡੀਓ ਸ਼ੇਅਰ ਕਰ ਦਿਓ ਕਰਾਂ, ਬੰਦਾ ਸੌ ਡੇਢ ਸੌ ਜਾਣਾ ਤਾਂ ਹੋਇਆ ਪਿਆ, ਹੋਰ ਜੋੜ ਦਿਓ। ਹਰਬੰਸ ਸਿੰਘ ਕਹਿੰਦਾ ਮੇਰੇ ਪਿੰਡ ਦਾ ਨਾਮ ਬੋਲਦੇ, ਰੰਗੜਿਆਲ, ਰੰਗੜਿਆਲ ਮਾਨਸਾ ਬੋਲਤਾ ਵੀਰੇ। ਅਮਰਿੰਦਰ ਸਿੰਘ ਗੁਰਮ ਕਿੱਦਾਂ ਬਾਈ? ਗੁਰਦੀਪ ਕੰਗ ਕੀ ਹਾਲ ਆ ਵੀਰੇ?
ਸਿਮਰ ਲਵਾਣਾ, ਜਗਦੀਪ ਭਰਾ ਇਸ ਵਾਰ ਪੱਕੀ ਹੈ, ਠੀਕ ਆ। ਰਾਏ ਕੁਮਾਰ ਕਹਿੰਦਾ ਮੱਸੀ ਵਾਲਾ ਬਾਈ ਜਿੰਦਾਬਾਦ, ਸਾਡੇ ਪਿੰਡ ਸੌ ਬੂਟੇ ਲਾਏ ਆ, ਮੀਂਹ ਆ ਗਿਆ। ਵਿਸ਼ਾਲ ਸ਼ਰਮਾ, ਬਹੁਤ ਵਧੀਆ ਬਾਈ ਬੂਟੇ ਲਾਏ ਆ ਤਾਂ। ਮਨਦੀਪ ਸਿੰਘ, ਕੀ ਹਾਲ ਆ ਵੀਰੇ? ਹਾਂ, ਕੋਟਲੀ ਤੋਂ ਮਨਦੀਪ ਸਿੰਘ, ਕੀ ਹਾਲ ਆ ਵੀਰੇ? ਠੀਕ ਆ? ਕਿਵੇਂ ਆ ਬਾਈ, ਕੀ ਹਾਲ ਆ? ਬੂਟਾ ਸੰਧੂ, ਕੀ ਹਾਲ ਆ ਵੀਰੇ? ਕਹਿੰਦਾ ਗੁੱਡਵਾਲ ਜ਼ਿਲ੍ਹਾ ਮਾਨਸਾ, ਸਾਰੇ ਲੋਕ ਝੋਨੇ ਵੱਲ ਜਾ ਰਹੇ ਨੇ। ਹਾਂ, ਝੋਨਾ ਤਾਂ ਸਾਰੇ ਹੀ ਲਾਈ ਜਾਂਦੇ ਆ ਵੀਰੇ। ਬਾਜ ਬੂਜ ਓਕੇ ਆ ਰਹੀ ਹੈ ਤੁਹਾਡੇ ਕੋਲ ਮੇਰੀ? ਲੈਬ ਸਹੀ ਚੱਲੀ ਜਾਂਦਾ, ਓਕੇ ਆ ਰਿਪੋਰਟ, ਬਾਜ ਸਹੀ ਆ, ਰੇਂਜ ਰੂ ਸਹੀ ਚੱਲੀ ਜਾਂਦਾ? ਫਿਰ ਮੈਂ ਤੁਹਾਡੇ ਨਾਂ ਵੀ ਬੋਲ ਦਿੰਨਾ, ਕਮੈਂਟ ਕਰਕੇ ਦੱਸੋ ਵੀ ਸੈੱਟ ਚੱਲ ਰਿਹਾ ਕੰਮ। ਹਰਦੀਪ ਪੰਨੂ, ਕੀ ਹਾਲ ਆ ਵੀਰੇ? ਗਗਨ ਭਾਟੀਆ, ਕੀ ਹਾਲ ਆ? ਸਿਮਰਨ ਲਵਾਣਾ ਵੀਰ ਜੀ ਜਲੰਧਰ। ਬੱਬੂ ਸਿੰਘ ਧਾਲੀਵਾਲ ਸਰਪੰਚ ਆ, ਬੱਬੂ ਧਾਲੀਵਾਲ ਕਹਿੰਦਾ ਸਰਪੰਚੀ ਦਾ ਐਲਾਨ ਐਲਾਨ ਹੋ ਜੇ, ਰੇਹਾਂ ਰੂਹਾਂ ਡਿੱਗ ਪਈਆਂ, ਝੋਨਾ ਪਲ ਗਿਆ, ਵੀ ਸਰਪੰਚੀ ਲੜ ਲਾਂਗੇ, ਐਂ ਕਹੀ ਜਾਂਦਾ ਬੱਬੂ ਸਿੰਘ ਧਾਲੀਵਾਲ। ਹਰਵਿੰਦਰ ਸਿੰਘ ਕਹਿੰਦਾ ਗੁੱਡ ਜੌਬ। ਬਲਜਿੰਦਰ ਵਿਰਕ, ਕੀ ਹਾਲ ਆ? ਸੁਖਵੰਤ ਸਿੰਘ, ਹੈਲੋ ਬ੍ਰਦਰ, ਕੀ ਹਾਲ ਆ? ਤੇ ਬਾਈ ਦੱਸ ਵੀ ਬਾਤ ਸਹੀ ਹੁੰਦੀ ਆ, ਲਾਈਵ ਸਹੀ ਚੱਲੀ ਜਾਂਦਾ, ਸਾਰਾ ਕੁਝ ਦੱਸੋ, ਫੇਰ ਹੀ ਗੱਲਬਾਤ ਗਾਹਾਂ ਚੱਲੂਗੀ। ਮਨਦੀਪ ਜੱਟ ਕਹਿੰਦਾ ਮੱਸੀ ਨਹੀਂ ਖਾਧੀ ਵੀਰ, ਮੱਸੀ ਖਾ ਲਾਂਗੇ। ਸਰਪੰਚ ਟਰਾਂਸਪੋਰਟ ਹੀ ਕਹਿੰਦਾ ਕਿਵੇਂ ਰੰਧਾਵਾ ਸਾਹਿਬ, ਸਾਡਾ ਨਾਮ ਬੋਲਦੇ। ਬੋਲਤਾ ਬਹੁਤ ਵਾਰੀ ਵੀਰੇ ਸਰਪੰਚ ਟਰਾਂਸਪੋਰਟ ਗਏ। ਗੁਰਜੰਟ ਖੰਗੂੜਾ, ਜੱਗੀ ਸਰਪੰਚ ਆ ਗਿਆ, ਜੱਗੀ ਸਰਪੰਚ, ਜੱਗੀ ਸਰਪੰਚ ਆ ਗਿਆ ਲੋਹੇ ਖੇੜੇ ਵਾਲਾ। ਆ ਚਾਚਾ ਜੀਵਨ ਮੈਨੂੰ ਚਾਚਾ ਕਹੀ ਜਾਂਦਾ, ਕਹਿੰਦਾ ਰੰਧਾਵਾ ਮੇਰਾ ਚਾਚਾ ਹੈਗਾ, ਜੀਵਨ ਕਹੀ ਜਾਂਦਾ। ਤੇ ਜੱਗੀ ਸਰਪੰਚ ਆ ਗਿਆ ਸਾਡਾ ਭਰਾ ਲੋਹੇ ਖੇੜੇ ਵਾਲਾ, ਲੋਹੇ ਖੇੜੇ ਵਾਲਾ ਜੱਗੀ ਸਰਪੰਚ, ਮਸ਼ਹੂਰ ਬੰਦਾ। ਸੱਚੀ ਚਾਚਾ ਹੀਰਾ ਬੰਦਾ ਤੂੰ। ਹਾਂ, ਆਵਾਜ਼ ਠੀਕ ਆਉਂਦੀ ਆ। ਉਹ ਚਾਚਾ ਨਾ ਕਹੇ ਜੀਵਨ ਮੈਨੂੰ, ਚਾਚਾ ਨਾ ਕਹੇ, ਚਾਚਾ ਨਹੀਂ ਕਹੀਦਾ ਹੁੰਦਾ, ਆਪਾਂ ਭਰਾ ਆਂਗੇ, ਚਾਚਾ ਚੂਚਾ ਨਾ ਕਹੇ। ਹੋਰ ਦੱਸੋ ਨੈਬ ਸਿੰਘ ਗਿੱਲ, ਕੀ ਹਾਲ ਆ ਵੀਰੇ? ਹਾਂ, ਕੋਈ ਗੱਲ ਨਹੀਂ ਵੀਰੇ, ਆਵਾਂਗੇ ਯੂਪੀ ਵੀ ਆ ਕੇ ਜਾਵਾਂਗੇ ਸਾਰੇ ਕਿਸੇ। ਸਰਪੰਚ ਟਰਾਂਸਪੋਰਟ ਹੀ ਕਹਿੰਦਾ ਬਾਤ ਸਹੀ ਆ। ਹਰਪ੍ਰੀਤ ਸਿੰਘ ਚਾਵਲਾ, ਕਰੋ ਵੱਧ ਤੋਂ ਵੱਧ ਕਮੈਂਟ, ਦੱਬੀ ਚੱਲੋ ਕਿੱਲੀ ਦੇ ਇਧਰੋਂ ਮੈਂ ਦੱਬੀ ਜਾਂਦਾ। ਬੱਬੂ ਸਿੰਘ ਧਾਲੀਵਾਲ ਨਾ, ਆਪਾਂ ਤਾਂ ਨਜ਼ਾਰੇ ਲੈਣੇ ਆ, ਕਿਹਨੇ ਚੋਣ ਨਹੀਂ ਲੜਦੇ ਲੁੜਦੇ। ਮੋਹਨ, ਕੀ ਹਾਲ ਆ ਵੀਰੇ? ਬਾਈ ਕਹਿੰਦਾ, ਬੱਬੂ ਕਹਿੰਦਾ ਆਪਾਂ ਨਹੀਂ ਚੋਣ ਚੂਣ ਲੜਦੇ ਰਹਿੰਦੇ। ਪੰਦਰਾਂ ਅਗਸਤ ਨੂੰ ਮੋਹਾਲੀ ਆਉਣਾ ਰਣਜੋਤ ਸਿੰਘ ਕਹਿੰਦਾ। ਸਰਪੰਚ ਟਰਾਂਸਪੋਰਟ ਇਹ ਕਹਿੰਦਾ ਧੰਨਵਾਦ ਜੱਟਾ, ਠੀਕ ਆ। ਦਿਲਬਾਗ ਸਾਊਦੀ ਅਰਬ ਤੋਂ। ਜੀਵਨ ਸਿੰਘ ਕਹਿੰਦਾ ਲੈ ਵਧੀਆ ਚੱਲਦਾ, ਆਵਾਜ਼ ਠੀਕ ਆਉਂਦੀ ਆ, ਬਸ ਇਹੀ ਚਾਹੀਦਾ ਸੀ।
ਹਾਂ, ਹੋਰ ਦੱਸ ਵੀਰੇ। ਜੱਗੀ ਸਰਪੰਚ ਆਏ ਨਹੀਂ ਇਹ ਕਹਿੰਦਾ, ਇਹ ਚਾਚਾ ਮੈਨੂੰ ਕਹਿੰਦਾ ਹੈਗਾ, ਚੌੜ ਨਾਲ ਚਾਚਾ ਕਹੀ ਜਾਂਦਾ। ਇਹਦਾ ਮੇਰੇ ਬਰਾਬਰ ਦੀ ਉਮਰ ਦਾ ਮੁੰਡਾ ਹੈਗਾ, ਉਹ ਮੈਨੂੰ ਚਾਚਾ ਕਹੀ ਜਾਂਦਾ ਚੌੜ ਨਾਲ। ਚੱਲ ਕਹਿ ਲੈਣ ਦੇ। ਬੱਬੂ ਸਿੰਘ ਢਾਲੀ ਵਾਲੇ ਤਾਂ ਪੁੱਛ ਯਾਰ, ਚਾਚਾ ਕੋ ਕਹਿੰਦਾ ਇਹ ਵੀ ਕੀ ਚੱਕਰ ਆ। ਬਲਵਿੰਦਰ ਬਾਜਵਾ, ਕੀ ਹਾਲ ਆ? ਚਾਚਾ ਦੱਸ ਕਿਉਂ ਕਹਿਣਾਗਾ, ਕੋਈ ਤਾਂ ਗੱਲ ਹੋਊਗੀ ਯਾਰ। ਬਾਈ ਕਹਿੰਦਾ, ਜਤਿੰਦਰ ਕਹਿੰਦਾ ਲੈਬ ਓਕੇ ਚੱਲਦਾ। ਬਾਈ ਜੀ ਕੋਈ ਗੱਲ ਨਹੀਂ ਵੀਰੇ, ਚੱਲੀ ਜਾਂਦਾ ਖਾੜਾ। ਹੋਰ ਦੱਸੋ। ਬਾਈ ਕਹਿੰਦਾ ਬਾਜ ਵੀ ਸੈੱਟ ਆ, ਲੈ ਵੀ। ਬਾਈ ਕਹਿੰਦਾ ਬੰਦ ਨਾ ਕਰੀ, ਦੱਬੀ ਚੱਲ, ਨਜ਼ਾਰਾ ਆਈ ਜਾਂਦਾ। ਹਾਂ, ਦੱਬੀ ਜਾਨਾਗਾ। ਆਪਣਾ ਨੰਬਰ ਜ਼ਰੂਰ ਭੇਜੋ, ਮੇਰੀ ਟਰਾਂਸਪੋਰਟ ਦਾ ਉਦਘਾਟਨ ਹੈ, ਤੁਸੀਂ ਜ਼ਰੂਰ ਆਉਣਾ। ਕੋਈ ਗੱਲ ਨਹੀਂ ਵੀਰੇ, ਆ ਜਾਂਗੇ ਪੱਕਾ, ਮੈਨੂੰ ਮੈਸੇਜ ਕਰਦੀ, ਤੇਰੀ ਟਰਾਂਸਪੋਰਟ ਦਾ ਉਦਘਾਟਨ ਕਰਕੇ ਜਾਵਾਂਗੇ। ਸਰਪੰਚ ਆ ਕਿਹੜੇ ਪਿੰਡ ਤੋਂ ਬਈ? ਟਰਾਂਸਪੋਰਟ ਕਿੱਥੇ ਖੁੱਲੀ ਹੈ, ਕੀ ਕੁਛ ਆ, ਸਾਰਾ ਕੁਝ ਦੱਸੀ। ਨੰਬਰਦਾਰ ਜਿੰਮੀ ਆ ਗਿਆ, ਕਹਿੰਦਾ ਰੋਟੀ ਟੁੱਕ ਖਾ ਲਿਆ? ਹਾਂ, ਮੌੜਾਂ ਵਾਲਿਆ ਬਿਸਕੁਟ ਦੱਬੀ ਤੇਰਾ ਜਾਂਦਾ। ਮੌੜਾਂ ਵਾਲਾ ਜਿੰਮੀ ਬਿਸਕੁਟ ਵਾਲਾ ਭਰਾ ਆਪਣਾ ਬੱਬੂ ਸਿੰਘ ਧਾਲੀਵਾਲ। ਮੈਨੂੰ ਤਾਂ ਆਪ ਚਾਚਾ ਕਹਿੰਦਾ ਮੈਸੇਜਾਂ 'ਚ ਬੱਬੂ ਕਹਿੰਦਾ, ਇਹ ਜੀਵਨ ਚਾਚਾ ਕਹਿੰਦਾ, ਸਾਰਿਆਂ ਨੂੰ ਹੀ ਕਹਿੰਦਾ ਮੈਨੂੰ ਲੱਗਦਾ ਚਾਚਾ ਹਨਾ। ਨਿਆਊ ਦਾਸ ਨਾ ਉੱਤਰਾਖੰਡ ਬਈ ਟਰਾਂਸਪੋਰਟ ਤੇਰੀ ਹਨਾ, ਕੋਈ ਗੱਲ ਨਹੀਂ, ਉੱਤਰਾਖੰਡ ਪਹੁੰਚ ਜਾਏ ਫਿਰ ਜਦੋਂ ਆਉਣਾ ਹੀ ਹੋਇਆ। ਹੋਰ ਦੱਸੋ ਕੋਈ ਨਵੀਂ ਤਾਜੀ। ਅਹ ਜੀਵਨ ਕਹਿੰਦਾ ਬੰਦਾ ਤੂੰ ਸਿਰਾਂ ਭਰਾਵਾ, ਪਿਆਰ ਨਾਲ ਚਾਚਾ ਕਹਿਣਾ ਕਹਿੰਦਾ। ਵਿਸ਼ਾਲ ਸ਼ਰਮਾ ਕਹਿੰਦਾ ਕੁਦਰਤ ਪਾਂਸੀ ਪੰਜਾਬ ਜੈਮਲ ਵਾਲਾ ਮੰਡੀ ਗੋਬਿੰਦ ਸਰਪੰਚ ਟਰਾਂਸਪੋਰਟ ਹੀ ਕਹਿੰਦਾ ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ। ਹਾਂ, ਦੋਰਾਹੇ ਕਦੋਂ ਆਉਣਾ? ਆ ਜਾਂਗੇ ਵੀਰੇ ਰਣਜੋਤ, ਆ ਜਾਂਗੇ, ਦੋਰਾਹੇ ਵੀ ਆ ਜਾਂਗੇ ਵੀਰੇ, ਕੋਈ ਚੱਕਰ ਨਹੀਂ, ਆ ਜਾਂਗੇ। ਹੋਰ ਦੱਸੋ ਸੈੱਟੋਂ? ਨੰਬਰਦਾਰ ਜਿੰਮੀ ਸਵੇਰੇ ਭੇਜਦਾ ਬਿਸਕੁਟ। ਨੰਬਰਦਾਰ ਜਿੰਮੀ ਦੇ ਬਿਸਕੁਟ ਵਾਲੇ ਮਸ਼ਹੂਰ ਹੋ ਗਏ ਯਾਰ, ਦੇਸੀ ਘਿਓ ਵਾਲੇ ਮੌੜਾਂ ਵਾਲੇ ਦੇ। ਕਹਿੰਦਾ ਬਿਸਕੁਟ ਭੇਜਦਾ ਤੜਕੇ ਤੈਨੂੰ। ਜਿਉਂਦਾ ਰਹਿ ਭਰਾ, ਜਿਉਂਦਾ। ਭਰਾ ਦੀ ਦੁਕਾਨ ਤੇ ਜਾਇਆ ਕਰੋ ਯਾਰ, ਘੈਂਟ ਨਿਸ਼ਾਨ ਆ, ਸਾਰਾ ਕੁਝ ਦੇਸੀ ਘਿਓ ਦਾ ਬਣਾਉਂਦਾ ਇਹ, ਤੇ ਸੈੱਟ ਆ ਬੰਦਾ ਜਮਾ ਇਹ। ਹੋਰ ਦੱਸੋ ਸੁਖਵਿੰਦਰ ਸਿੰਘ, ਕੀ ਹਾਲ ਆ? ਜੱਗੀ ਸਰਪੰਚ ਕਹਿੰਦਾ, ਜੱਗੀ ਸਰਪੰਚ ਕਹਿੰਦਾ ਤੈਨੂੰ ਚਾਚਾ ਕਹੀ ਜਾਂਦਾ। ਜੱਗੀ ਸਰਪੰਚ ਮਸ਼ਹੂਰ ਯੂਟਿਊਬਰ ਆਪਣਾ ਭਰਾ। ਜੀਵਨ ਸਿੰਘ ਕਹਿੰਦਾ ਜੱਸੇ ਅਮਰੀਕਾ ਵਾਲੇ ਦਾ ਨੰਬਰ ਚਾਹੀਦਾ, ਦੇ ਦਿਆਂਗੇ ਬਾਈ, ਕੋਈ ਚੱਕਰ ਨਹੀਂ। ਤੇ ਸੁੱਖ ਸੰਘਾ ਹੈਲੋ ਬਾਈ, ਕਿਵੇਂ ਆ? ਬਾਈ ਕਹਿੰਦਾ ਰੰਧਾਵੇ ਖੁਸ਼ੀ ਰਹਿਣਾ, ਆਪਾਂ ਲੜ ਕੇ ਕੀ ਲੈਣਾ, ਖੁਸ਼ੀ ਰਹਿਣਾ ਚੰਗਾ ਹੁੰਦਾ। ਕੀ ਪਤਾ ਇੱਥੇ ਤੁਸੀਂ ਕਿੰਨੇ ਹੋ, ਵੀਹ ਤੀਹ ਤੀਹ ਪੈਂਤੀ ਸਾਲ ਬੰਦੇ ਦੀ ਉਮਰ ਆ ਯਾਰ, ਕਿਹੜੇ ਚੱਕਰਾਂ 'ਚ ਪਏ ਹੋ? ਕਿਹਦੇ ਨਾਲ ਲੜਨਾ, ਕਿਹਦੇ ਨਾਲ ਬੈਰ ਵਿਰੋਧ ਕੱਢਣਾ, ਕੀ ਕਰਨਾ ਯਾਰ? ਇੱਥੇ ਇਨਸਾਨ ਨੇ ਚੱਲਿਆ ਜਾਣਾ ਹਨਾ। ਕਾਹਨੂੰ ਐਵੇਂ ਗਲਤ ਚੱਕਰਾਂ 'ਚ ਪੈਣਾ, ਕਿਸੇ ਨੂੰ ਕਾਹਨੂੰ ਕੁਛ ਕਹਿਣਾ ਯਾਰ। ਸਾਰੇ ਭਰਾ ਆਂਗੇ, ਸਾਰੇ ਭਰਾ। ਮੈਂ ਤਾਂ ਜਿਹੜੇ ਮੇਰੇ ਵਿਰੁੱਧ ਬੋਲਦੇ ਆ, ਮੈਂ ਤਾਂ ਉਹਨਾਂ ਨੂੰ ਵੀ ਭਰਾ ਮੰਨਦਾ, ਕਿਉਂਕਿ ਜਦੋਂ ਮੈਨੂੰ ਬੰਦੇ ਮਿਲੇ ਨਹੀਂ, ਹੁਣ ਖਬਰਾਂ ਮੇਰੇ ਬਾਰੇ ਕੀ ਸੋਚੀ ਜਾਂਦੇ ਆ। ਅਸਲ ਜਿੰਨਾ ਚਿਰ ਬੰਦੇ ਨੂੰ ਬੰਦਾ ਮਿਲਦਾ ਨਹੀਂ, ਓਨਾ ਚਿਰ ਕੋਈ ਹੱਲ ਨਹੀਂ। ਜਿਹੜੇ ਹੁਣ ਮੈਨੂੰ ਮਿਲੇ ਨਹੀਂ, ਉਹ ਮੇਰੇ ਲਈ ਗਲਤ ਸੋਚਦੇ, ਹੁਣ ਮੈਂ ਉਹਦਾ ਕੀ ਹੱਲ ਕਰ ਸਕਦਾ? ਜਦੋਂ ਮੈਨੂੰ ਮਿਲੋਗੇ ਫੇਰ ਆ। ਤਾਂ ਹੀ ਤਾਂ ਮੈਂ ਕਹਿਣਾ ਹੁੰਦਾ ਵੀ ਜਿਹੜੇ ਰਾਜਾ ਗੰਧਾਰਾ ਬਾਈ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ, ਪੁੱਛ ਬਾਈ ਕੀ ਪੁੱਛਦਾ। ਪਤਾ ਕੀ ਆ, ਜਿਹੜੇ ਮੇਰੇ ਵਿਰੁੱਧ ਬੋਲਦੇ ਆ, ਮੈਂ ਜਮਾ ਨਹੀਂ ਉਹਨਾਂ ਨੂੰ ਕਹਿੰਦਾ, ਕਿਉਂਕਿ ਉਹ ਮੈਨੂੰ ਜਦੋਂ ਮਿਲੀ ਨਹੀਂ, ਉਹਨਾਂ ਨੂੰ ਕੀ ਪਤਾ, ਦੂਰੋਂ ਬੈਠੇ ਜੱਜ ਕਰੀ ਜਾਂਦੇ। ਜਿੱਦੇ ਮਿਲ ਲਏ ਉੱਦੇ ਨਹੀਂ ਮੇਰੇ ਵਿਰੁੱਧ ਬੋਲਦੇ ਉਹ। ਤਾਂ ਹੀ ਤਾਂ ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦਾ ਯਾਰ, ਜਿਹਨੇ ਬੋਲਣਾ ਬੋਲ ਲਓ, ਜਿਵੇਂ ਭਰਾ ਤੁਸੀਂ ਸਾਰੇ ਯਾਰ। ਕਿੰਨੀ ਕੁ ਬੰਦੇ ਦੀ ਇੱਥੇ ਉਮਰ ਆ ਹਨਾ, ਬਾਹਲੀ ਐਵੇਂ ਚੱਕਰਾਂ 'ਚ ਪੈਂਦੇ। ਗੋ ਗਈ ਅਹਿਮਦਗੜ੍ਹ। ਹਾਂ, ਵਿਸ਼ਾਲ ਸ਼ਰਮਾ ਕਹਿੰਦਾ ਭਲੀ ਕਰੇ ਕਰਤਾਰ, ਸਭ ਦੀ ਖੈਰ ਹੋਵੇ। ਗੱਗੀ ਅਹਿਮਦਗੜ੍ਹ ਵੈਰੀ ਨਾਈਸ ਗੁੱਡ ਬਾਈ ਜੀ। ਹਾਂਜੀ ਹਾਂ ਬਾਈ, ਸੈੱਟ ਹੋ ਤੁਸੀਂ ਦੱਸੋ ਕੋਈ। ਜਸਪਾਲ ਕੰਧੋਲਾ ਕਿੱਦਾਂ ਬਾਈ? ਠੀਕ ਆ ਵੀਰੇ, ਜਮਾ ਓਕੇ ਰਿਪੋਰਟ ਆ, ਸੈੱਟ ਆ ਕੰਮ। ਸਾਡੇ ਪਿੰਡ ਮੁੱਦਗੀ, ਹੈਪੀ ਜੀ ਮੈਂ ਕਹਿੰਦਾ ਸਾਡੇ ਪਿੰਡ ਮੁੱਦਗੀ ਫਿਰੋਜ਼ਪੁਰ ਕਦੋਂ ਆਉਣਾ ਵੱਡੇ ਬਾਈ? ਆ ਜਾਂਗੇ। ਤੇ ਬੱਬੂ ਸਿੰਘ ਧਾਲੀਵਾਲ ਕਹਿੰਦਾ ਮੈਂ ਤਾਂ ਜਾਨਾ ਹੁੰਨਾ ਜਨਤਾ ਵਾਲੇ ਦੇ ਬਿਸਕੁਟ ਕਢਾਉਣ। ਹਾਂ, ਰਾਜਪੂਤ ਸਿੰਘ ਬੈਲੀ ਕਹਿੰਦਾ ਫਰੋਮ ਜੰਮੂ ਤੋਂ ਆ ਮੈਂ। ਜੱਸਾ ਅਮਰੀਕਾ ਵਾਲਾ ਮੇਰਾ ਯਾਰ ਬੇਲੀ ਆ ਗਿਆਰਾਂ ਸਾਲ ਪਹਿਲਾਂ ਦਾ, ਕੋਈ ਗੱਲ ਨਹੀਂ, ਨੰਬਰ ਦੇ ਦਾਂਗੇ ਉਹਦਾ ਤੈਨੂੰ। ਰੀਠਾ ਸਿੱਧੂ ਕੀ ਹਾਲ ਆ ਵੀਰੇ? ਠੀਕ ਆ ਜੀ। ਹੋਰ ਦੱਸੋ ਬਾਈ ਕੋਈ ਨਵੀਂ ਤਾਜੀ, ਸੈੱਟ ਹੋ? ਯਾਦਵਿੰਦਰ ਜਾਦੀ ਕੀ ਹੈ, ਕੀ ਹਾਲ ਆ ਬਾਈ? ਠੀਕ ਆ, ਜਮਾ ਸੈੱਟ ਆ ਬਾਬੇ ਦੀ ਕਿਰਪਾ ਨਾਲ। ਜਿੰਨਾ ਚਿਰ ਪਰਮਾਤਮਾ ਦੀ ਨਿਗਾਹ ਸਿੱਧੀ, ਓਨਾ ਚਿਰ ਸਭ ਕੁਝ ਸੈੱਟ ਆ ਹਨਾ। ਉਹਦੇ ਸਾਰੇ ਯਾਰ ਰੱਬ ਸਾਰੇ, ਬੰਦਾ ਕੁਛ ਵੀ ਨਹੀਂ ਹੈਗਾ। ਅਜਮੇਰ ਸਿੰਘ ਘੁੰਮਣ ਕਹਿੰਦਾ ਸੱਸਾ ਜੀ ਕੀ ਹਾਲ ਆ? ਠੀਕ ਆ। ਸੁਖਵਿੰਦਰ ਸਿੰਘ ਕਹਿੰਦਾ ਰੰਧਾਵੇ ਪਟਿਆਲੇ ਤੋਂ ਆ ਮੈਂ, ਠੀਕ ਆ। ਸੋਨੀ ਪਾਵਲਾ ਯੂਕੇ, ਸੋਨੀ ਪਾਵਲਾ ਯੂਕੇ ਸਿੰਗਰ ਆ ਬਾਈ ਸੋਨੀ ਪਾਵਲਾ ਯੂਕੇ। ਤੇਰੇ ਕੋਲ ਮੈਂ ਇੰਗਲੈਂਡ ਆ ਕੇ ਗਿਆ ਵੀਰੇ, ਤੁਸੀਂ ਮੈਨੂੰ ਮਿਲੇ ਸੀ ਮੈਨੂੰ ਲੱਗਦਾ ਹੈਂ। ਜੱਗੀ ਸਰਪੰਚ ਕਹਿੰਦਾ, ਜੱਗੀ ਸਰਪੰਚ ਮਸ਼ਹੂਰ ਯੂਟਿਊਬਰ ਕਹਿੰਦਾ ਦੋ ਹਜ਼ਾਰ ਗਿਆਰਾਂ ਤੋਂ ਤੈਨੂੰ ਕਹਿੰਦਾ ਮੈਂ ਹੀ ਦੇਖਦਾ ਹੁੰਦਾਗਾ, ਕਹਿੰਦਾ ਗਿਆਰਾਂ ਬਾਰਾਂ ਸਾਲ ਹੋ ਗਏ ਵੀ ਡੇਢ ਸੌ ਜਾਣਾ ਹੋ ਗਿਆ, ਗਰਦ ਠਾਵਾਂਗੇ। ਕੋਈ ਗੱਲ ਨਹੀਂ ਵੀਰੇ, ਬਸ ਪ੍ਰਮਾਤਮਾ ਦੀ ਕਿਰਪਾ ਚਾਹੀਦਾ, ਬੰਦੇ ਜੁੜਨੇ, ਜੋ ਕੁਛ ਹੋਣਾ ਜਿਵੇਂ ਹੋਣਾ, ਜਿਵੇਂ ਲਿਖੀ ਆ, ਜਿਹੜੇ ਕੰਮ ਕਰਾਉਣੇ ਆ ਬੰਦੇ ਤੋਂ, ਆਪਾਂ ਨੂੰ ਵੀਡੀਓ ਬਣਾਉਣ ਵਾਲੇ ਰਾਹ ਪਾਤਾ, ਜਿਵੇਂ ਕਰਾਉਣਾ ਉਹ ਰੱਬ ਦੇ ਸਹਾਰੇ, ਆਪਾਂ ਕੁਛ ਵੀ ਨਹੀਂ ਕਰ ਸਕਦੇ। ਜੱਗੀ ਸਰਪੰਚ ਮਸ਼ਹੂਰ ਯੂਟਿਊਬਰ ਸਾਹਿਬ, ਆਪਾਂ ਕੁਛ ਨਹੀਂ ਕਰ ਸਕਦੇ, ਇਹ ਪ੍ਰਮਾਤਮਾ ਦੇ ਕਿਹਨੂੰ ਕਿਹੜੇ ਕੰਮ ਲਾਉਣਾ, ਕੀ ਤੋਂ ਕੀ ਕਰਾਉਣਾਗਾ। ਸਾਡਾ ਪਿੰਡ ਬੀਗੋਵਾਲ ਬਹੁਤ ਵਧੀਆ ਜਨਾਬ, ਠੀਕ ਆ ਵੀਰੇ। ਆਪਾਂ ਕੁਛ ਨਹੀਂ ਕਰ ਸਕਦੇ ਵੀਰੇ, ਜਿਵੇਂ ਪ੍ਰਮਾਤਮਾ ਨੇ ਸੁੱਟਣਾ ਕਰਨਾ, ਜੋ ਹੋਣਾ ਉਵੇਂ ਹੀ ਹੋਣਾ ਵੀਰੇ, ਉਵੇਂ ਹੀ।
ਜਿੱਧਰ ਮਰਜ਼ੀ ਤੁਸੀਂ ਭੱਜੇ ਫਿਰੋ, ਸਾਡੇ ਪਿੰਡ ਬੀਗੋਵਾਲ ਬੰਦਾ ਕੁਝ ਵੀ ਨਹੀਂ ਕਰ ਸਕਦਾ ਵੀਰੇ। ਜਿਵੇਂ ਹੋਣਾ, ਕਦੋਂ ਦੁਨੀਆ ਤੋਂ ਜਾਣਾ, ਕਦੋਂ ਆਉਣਾ, ਕਦੋਂ ਰੋਟੀ ਖਾਣੀ, ਕਿੱਥੇ ਲਿਖਿਆ ਸੋਡਾ, ਕੀ ਕਰਨਾ ਹਨਾ, ਸਾਰਾ ਕੁਛ ਇਹ ਰੱਬ ਸਾਰੇ। ਆਪਾਂ ਕੁਛ ਮਰਜ਼ੀ ਕਹੀਏ ਵੀ ਮੈਂ ਕਰ ਦੂੰ ਕਰ ਦੂੰ, ਜਮਾ ਵੀ ਨਹੀਂ, ਤੁਸੀਂ ਤਰੱਕੀ ਵੀ ਨਹੀਂ ਕਰ ਸਕਦੇ। ਜਿਹੜਾ ਕੁਛ ਹੋਣਾਗਾ ਉਹ ਰੱਬ ਨੇ ਕਰਨਾ। ਉਹ ਬੰਦਾ ਚਲੋ ਭੱਜਦੇ ਤੇ ਬੰਦੇ ਸਾਰਾ ਸਾਰੀ ਦੁਨੀਆ ਭੱਜਦੇ ਵੀ ਮੈਂ ਕਰਦਾ ਉਹ ਕਰਦਾ, ਆਸਰ ਜਿੰਨਾ ਚਿਰ ਫਿਰ ਰੱਬ ਦੇ। ਹਾਂ, ਬੱਬੂ ਸਿੰਘ ਧਾਲੀਵਾਲ ਕਹਿੰਦਾ ਚੰਗਾ ਰਹਿੰਦਾ ਬਾਈ, ਹੁਣ ਮੈਂ ਨਿਬੜਦਾ। ਕਿੱਧਰ ਨਿਬੇੜਦਾ, ਕਿੱਧਰ ਭੱਜਦਾ ਬੱਬੂ ਸਿੰਘ ਧਾਲੀਵਾਲ, ਕਿੱਧਰ ਜਾਨਾ ਕਿ ਨੀਂਦ ਆਉਂਦੀ ਆ ਓਏ? ਬਿੱਟੂ ਬਾਵਾ, ਬਿੱਟੂ ਬਾਵਾ ਕੀ ਹਾਲ ਆ ਵੀਰ? ਠੀਕ ਆ। ਨੀਂਦ ਤਾਂ ਹੁਣ ਸਾਰਿਆਂ ਨੂੰ ਆਈ ਜਾਂਦਾ ਉਹ, ਬਸ ਕੱਟਦੇ ਆ ਲਾਈਵ, ਬਸ ਹੀ ਗੱਲਾਂ ਬਾਤਾਂ ਕਰਨੀਆਂ ਸੀ ਭਰਾਵਾਂ ਨਾਲ। ਮੈਂ ਕਿਹਾ ਚੱਲ ਲਾਈਵ ਹੋ ਜਾਈਏ, ਪੰਜ ਮਿੰਟ ਚਲਾ ਦਈਏ ਖੜਾ। ਹੋਰ ਸੈੱਟ ਹੋ ਜਮਾ? ਮੌਸਮ ਸਾਡਾ ਪਿੰਡ ਬੀਗੋਵਾਲ ਮੌਸਮ ਕਿਵੇਂ ਆ ਤੁਹਾਡੇ ਵੀਰ? ਮੌਸਮ ਵੀਰੇ ਸਾਰੇ ਕਿਤੇ ਮੀਂਹ ਆ, ਵਧੀਆ ਠੰਡ ਆ। ਹਰਮਨ ਸਿੰਘ ਕਹਿੰਦਾ ਜਗਦੀਪ ਬਾਈ ਕੀ ਹਾਲ ਆ? ਠੀਕ ਆ ਵੀਰੇ, ਤੁਸੀਂ ਦੱਸੋ, ਹੋਰ ਸਾਰੇ ਭਰਾ ਠੀਕ ਹੋ? ਮੀਂਹ ਸਾਰੇ ਪੰਜਾਬ 'ਚ ਹੀ ਪਈ ਜਾਂਦਾ ਹੈਗਾ ਇੱਕ ਹਿਸਾਬ ਦਾ ਤਕਰੀਬਨ। ਵਧੀਆ ਵਧੀਆ। ਦਿੱਲੀ ਕਿਸਾਨ ਬਾਈ ਕੀ ਕੀ ਮੁੱਦੇ ਚੱਕੀਏ ਯਾਰ, ਕੀ ਕੀ ਮੁੱਦੇ ਚੱਕੀਏ? ਹੈਪੀ ਜੀ ਮੈਂ ਕਹਿੰਦਾ ਸਾਡੇ ਪਿੰਡ ਵੱਲ ਆਏ ਤਾਂ ਫੋਨ ਜ਼ਰੂਰ ਕਰਨਾ ਵੱਡੇ ਬਾਈ। ਕੋਈ ਚੱਕਰ ਨਹੀਂ ਵੀਰੇ, ਜਿੱਥੇ ਆਵਾਂਗੇ, ਜਿਹੜੇ ਬੰਦਿਆਂ ਕੋਲ ਆਵਾਂਗੇ, ਮਿਲ ਕੇ ਜਾਵਾਂਗੇ। ਬੱਬੂ ਸਿੰਘ ਬੋ- ਬੋਕੀ ਮਾਰ ਮਾ ਬੋਕੀ ਵੱਜ ਵੱਜ ਕਹਿੰਦਾ ਥੱਕ ਗਏ। ਹਰਮਨ ਸਿੰਘ ਕੀ ਹਾਲ ਆ ਵੀਰੇ? ਸੁੱਖਾ ਸੋਤਾ ਕੀ ਹਾਲ ਆ ਵੀਰੇ? ਸੰਦੀਪ ਬਰਾੜ ਹੋਰ ਸੁਣਾਓ ਬਈ, ਠੀਕ ਆ? ਸਿੰਘ ਸਿੰਦਾ ਹਾਂ ਵੀਰੇ ਠੀਕ ਆ। ਕਪੂਰਥਲਾ ਬਾਈ ਕਹਿੰਦਾ ਕਪੂਰਥਲੇ ਵਾਲੀ ਸਾਈਡ ਕਦੋਂ ਆਉਣਾ? ਜਦੋਂ ਆਏ ਵੀਰੇ ਜ਼ਰੂਰ ਦੱਸਾਂਗੇ, ਜਿਹੜੇ ਜਿਹੜੇ ਜ਼ਿਲ੍ਹੇ ਚ ਆਵਾਂਗੇ, ਜਿਹੜੇ ਜਿਹੜੇ ਪਿੰਡ ਆਵੇਂ ਪੱਕਾ ਦੱਸਾਂਗੇ, ਮਿਲ ਕੇ ਜਾਵਾਂਗੇ। ਹੋਰ ਸੁਣਾਓ ਕੋਈ ਨਵੀਂ ਤਾਜੀ? ਬਾਈ ਇਹੀ ਗੱਲਾਂ ਬਾਤਾਂ ਸੀ, ਖਿੱਚਦਾ ਕੰਮ ਬਾ। ਠੀਕ ਹੈ ਫਿਰ ਵੀਰੇ, ਜਿਉਂਦੇ ਰਹੋ, ਸੌਂ ਜਾਓ ਹੁਣ, ਬਹੁਤ ਚਿਰ ਹੋ ਗਿਆ। ਧੰਨਵਾਦ ਜੀ।